ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਭ ਜੀ ਠੀਕ ਠਾਕ ਹੋ? ਅੱਜ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਜੀ, ਜਿਹੜੀ ਆਪਣੀ ਲਾਈ ਸੀ ਵੈਰਾਈਟੀ ਪੀਏਯੂ ਦੀ ਜੀ ਐਸ ਸੱਤ ਕਨੋਲਾ, ਇਹ ਆਪਣੀ ਹੁਣ ਫੁੱਲ ਤੇ ਆ ਚੁੱਕੀ ਹੈ ਜੀ। ਤੇ ਆਪਾਂ ਹੁਣ ਅੱਜ ਇਹਦੇ ਵਿੱਚ ਸਪਰੇਅ ਕਰਨ ਜਾ ਰਹੇ ਹਾਂ। ਉਹ ਮੌਸਮ ਵੀ ਖਰਾਬ ਹੋ ਰਿਹਾ ਜੀ ਅੱਜ ਸ਼ਾਮ ਤੋਂ, ਸੋ ਆਪਾਂ ਉਹਨੂੰ ਦੇਖਦੇ ਹੋਏ ਸਪਰੇਅ ਵਾਲੇ ਪਾਸੇ ਹੋ ਗਏ ਤੇ ਆਪਾਂ ਇਹਦੇ ਵਿੱਚ ਦਵਾਈ ਪਾ ਰਹੇ ਹਾਂ ਜੀ ਤੇਲੇ ਵਾਲੀ, ਠੀਕ ਹੈ ਜੀ। ਨਾਲ ਯਾਰਾ ਦਾ ਪ੍ਰੋਡਕਟ ਬੋਰਨ, ਕੈਲਸ਼ੀਅਮ ਤੇ ਨਾਲ ਪਾਇਆ ਸਟਿੱਕਰ ਜੀ, ਜਿਹੜਾ ਕਿ ਦਵਾਈ ਨੂੰ ਸਪਰੈਡ ਕਰਦਾ ਜੀ। ਸੋ ਅੱਜ ਆਪਾਂ ਸਮਾਂ ਕੱਢ ਕੇ ਸਪਰੇਅ ਕਰਵਾ ਰਹੇ ਹਾਂ ਜੀ ਬੰਦੇ ਤੋਂ, ਤੇ ਹੁਣ ਸਹੀ ਟਾਈਮ ਹੈ ਜੀ, ਕਿਉਂਕਿ ਫਲ ਤੇ ਆ ਚੁੱਕੀ ਹੈ ਇਹ, ਤੇ ਇਸ ਸਮੇਂ ਨੂੰ ਇਹ ਚੀਜ਼ ਦੀ ਬਹੁਤ ਜ਼ਰੂਰੀ ਹੈ ਜੀ। ਸੋ ਤੁਹਾਨੂੰ ਕਿੱਦਾਂ ਲੱਗਿਆ ਜੀ ਕੰਮ ਕਰਨ ਦਾ ਤਰੀਕਾ, ਸੁਝਾਅ ਜ਼ਰੂਰ ਦੇਣਾ ਜੀ। G S seven canola P A U the variety ਹੈ ਜੀ। ਆਪਾਂ ਤਕਰੀਬਨ ਲਾ ਰਹੇ ਹਾਂ ਜੀ ਇਹਨੂੰ ਤਿੰਨ ਸਾਲ ਤੋਂ ਹੀ। ਇਹਦੇ ਤੇਲ ਦੀ ਕੁਆਲਿਟੀ ਬਹੁਤ ਵਧੀਆ ਬਣਦੀ ਆ ਔਰ ਆਪਾਂ ਤੇਲ ਨਾਲ ਸੇਲ ਵੀ ਕਰਦੇ ਹਾਂ ਜੀ। ਕਿਸੇ ਵੀ ਵੀਰ ਨੂੰ ਤੇਲ ਦੀ ਡਿਮਾਂਡ ਹੋਵੇ ਤਾਂ ਛੋਟੇ ਭਰਾ ਨੂੰ ਯਾਦ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ, ਨਵੀਂ ਵੀਡੀਓ ਤੇ ਦੁਬਾਰੇ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਵਾਹਿਗੁਰੂ ਵਾਹਿਗੁਰੂ।